ਤੂੰ ਤੇ ਆਪ ਹੀ ਲਾਗੇ ਕਰਨ ਥਰੈਪੀ। 49 ਟੈਂਪਰੇਚਰ ਹੋ ਗਿਆ ਬਾਪੂ। ਕਿਵੇਂ ਗਰਮ ਗੁਰਮ ਹੋਈ ਹੈ ਢੂਈ ਮਾੜੀ ਮੋਟੀ? ਇਹ 49 ਤੇ ਸਾਡਾ ਇਹ ਲਾਇਆ ਹੋਇਆ ਹੈ, ਇਹ 61 ਤੇ ਬੰਨਿਆ ਹੋਇਆ।
ਹੋ ਪਾਪਾ ਜੀ।
ਦੇਖਾਂਗੇ ਇਹਨੇ ਕੀ ਬਣਨਾ।
ਦੋਸਤੋ, ਮੈਂ ਉਂਗਲੀ ਲਾ ਕੇ ਦੇਖੀ ਆ, ਮੱਚਿਆ ਪਿਆ।
ਪਲਕ ਨਾਲ ਕਰਾਂਗੇ ਗੱਲਬਾਤ। ਇਹਨੂੰ ਮੋਬਾਈਲ ਨੂੰ ਬੰਦ ਕਰੀ, ਕਾਪੀਰਾਈਟ ਆ ਜੂ। ਨਹੀਂ ਕਰੀ ਬੰਦ ਇੱਕ ਮਿੰਟ ਪਾਪਾ।
ਕਾਪੀਰਾਈਟ ਆਜੂ ਪਾਪਾ ਨੂੰ।
ਤੇ ਹਾਂ ਵੀ ਪਲਕ, ਤੂੰ ਦੱਸ ਬਈ ਕੀ ਗੱਲਬਾਤ ਹੈ।
ਦੋਸਤੋ, ਗੱਲ ਸੁਣੋ ਹੁਣੀ ਮੈਂ ਪਾਪਾ ਦਾਦੂ ਦੀ ਢੂਈ ਦੇ ਪਿੱਛੇ ਨਾ ਹੱਥ ਲਾ ਕੇ ਦੇਖਿਆ, ਮੱਚਿਆ ਪਿਆ। ਦੇਖੋ ਤੁਸੀਂ ਵਾਕੇ।
ਗਰਮ ਹੈ, ਮੱਚਿਆ ਨਹੀਂ ਪਿਆ।
ਪੂਰਾ ਗੋਲ ਗੋਲ ਹੋ ਗਿਆ।
ਹਾਂ।
ਦੋਸਤੋ, ਹਨਾ ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅਮਨਵੀਰ ਬੰਨਣ ਲੱਗਿਆ ਹੋਇਆ ਪੱਗ, ਦੇਖੋ।
ਆ ਵੀ ਦੇਖੋ ਵੀ ਲੈ, ਪੁੱਠਾ ਸ਼ੀਸ਼ਾ ਕਰ ਕਰਕੇ ਪੱਗਾਂ ਚ ਜਾਉਂਦਾ ਉਹੀ ਜਾਣ ਦੋ ਤੁਸੀਂ ਇਹਨੂੰ। ਦੇਖੋ ਲੈ। ਦੱਸੋ ਬਈ ਦੋਸਤੋ, ਇਹ ਜਿਹੜੇ ਪੇਜ ਲੈਣੇ ਨੇ ਆਪ ਲਾਏ ਨੇ ਤੁਹਾਨੂੰ।
ਹੈਲੋ ਫਰੈਂਡਸ, ਮੈਂ ਅਮਨਵੀਰ।
ਐ ਦੱਸੋ ਦੋਸਤੋ, ਪੱਗ ਇਹਦੀ ਸੋਹਣੀ ਲੱਗੀ ਹੈ? ਪਹਿਲਾਂ ਸੱਚ ਬੋਲਿਓ। ਇੱਧਰ ਚੱਕ ਕੇ ਅਮਨ ਵੀਰ, ਪੱਗ ਦਿਖਾ ਪੁੱਤ ਦੋਸਤਾਂ ਨੂੰ।
ਚਿੜੀ ਪੱਖੇ ਦੀ ਹਵਾ ਲੈਂਦੀ ਹੋਈ।
ਉਹ ਬੈਠੀ ਹੈ ਚਿੜੀ ਆਪਣੀ। ਬਾਪੂ ਦੀ ਥੈਰੇਪੀ ਚੱਲਦੀ ਉਧਰ ਜੋਰਾਂ ਤੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਹਾਂ ਵੀ ਪਲਕ, ਕਰੂ ਬਾਈ ਗੱਲਬਾਤ। ਇਧਰੋਂ ਰੰਗ ਤਾਂ ਕਾਲਾ ਕਾਲਾ ਆਉਂਦਾ। ਇਹ ਆ ਦੇਖ, ਪੁੱਠਾ ਸ਼ੀਸ਼ਾ ਕਰ ਕਰ ਤੂੰ ਦੱਸ ਕੀ ਹੋਇਆ।
ਆਏ ਹੋਏ ਨੇ।
ਦੇਖ।
ਇੱਧਰ ਨੂੰ ਲੋਟ ਕਰ। ਦੋਸਤੋ, ਪਹਿਲਾਂ ਤਾਂ ਅਸੀਂ ਤੁਹਾਨੂੰ ਸਾਰਾ ਕੁਝ ਦਿਖਾਉਣੀ ਆ ਵੀ ਕੀ ਹੋ ਰਿਹਾ, ਫਿਰ ਅਸੀਂ ਕੁਝ ਐਕਟਿੰਗ ਵਗੈਰਾ ਕਰਾਂਗੇ। ਦੋਸਤੋ, ਬਾਹਰ ਪਹਿਲਾਂ ਤੜਕੇ ਤਾਂ ਬਾਹਲਾ ਜ਼ਿਆਦਾ ਠੰਡ ਵਾਲਾ ਮੌਸਮ ਸੀਗਾ, ਹੁਣ ਥੋੜੀ ਬਹੁਤੀ ਹੁਣ
ਹੁਣ ਬਾਹਲਾ ਹੋ ਗਿਆ, ਹੁਣ ਘਟਾ ਦੇ।
ਹਾਂ, ਹੁਣ ਬਾਹਰੇ ਮੀਂਹ ਪੈਣ ਲੱਗਾ। ਕਹਿੰਦੇ ਚਿੜੀ ਮੇਰੇ ਪੈਰਾਂ ਤੇ।
ਉਹਨਾਂ ਨੇ ਕਿਹਾ ਘਟਾ ਦਿਓ, ਦਾਦੂ ਕਹਿੰਦੇ ਬਾਹਲਾ ਗਰਮ ਹੋ ਗਿਆ।
ਹੈ?
ਜ਼ਿਆਦੇ ਹੋ ਗਿਆ।
ਦੇਖਦਾ ਦੇਖਦਾ ਥੈਰੇਪੀ ਖੜਦਾ ਪਲਕ ਘਟਾਈ ਨਾ, ਪਹਿਲਾਂ ਦੇਖੀਏ ਕਿੰਨੇ ਤੇ। 51 ਤੇ ਹੋਇਆ ਬਾਪਾ ਹਲੇ ਦਾ।
ਮੈਂ ਸੱਟ ਤੇ ਤਾਂ ਅੱਗ ਲਾ ਦੂੰ ਭੈਣ ਦੇ ਇਹਦੇ।
ਨਹੀਂ ਲਾਉਂਦਾ ਨਹੀਂ, ਅੱਗ ਨਹੀਂ ਲਾਉਂਦਾ ਹੋਰ।
ਮੈਂ ਲਾ ਦੂੰ ਫਿਰ।
ਆਏ ਨਾਲ ਹੀ ਯਾਰ ਖਰਾਬ ਹੋ ਜੂ ਯਾਰ, ਆਏ ਲਾਉਣਾ ਤੂੰ।
ਨਾ ਮੈਂ ਬੰਦ ਕਰ ਦੇ ਉਧਰ।
ਕਹ ਖੜ ਜਾ, ਕੱਢਾ ਖੜ ਜਾ ਪਲਕ, ਕਿਉਂ ਪੁੱਤ ਵਧਾਵੇਂਗਾ ਤੂੰ? ਆ ਦੇਖੋ ਦੋਸਤੋ, ਆਪਾਂ ਇਹਨੂੰ ਇਹ ਚੱਲ 55 ਤੇ ਕਰਤਾ, ਠੀਕ ਹੈ।
ਚਲੋ ਚਲੋ, ਹੋਰ ਘੱਟ ਹੋਰ।
ਬਸ ਮੈਨੂੰ ਨੀ ਲੋੜ ਹੁਣ।
55 ਤੇ ਕਰਤਾ, ਥੈਰੇਪੀ ਹੋ ਰਹੀ ਹੈ। ਆਹ ਇੱਕ ਸਿਸਟਮ ਹੈ, ਅਮਰੀਕਾ ਤੋਂ ਮੰਗਾਇਆ ਬਾਹਰੋਂ ਕਿਸੇ ਦੋਸਤ ਨੇ। ਗਰਮ ਗਰਮ ਕਰਤਾ, ਨਜ਼ਾਰਾ ਦਿੰਦਾ ਇਹ।
ਪਰੇ ਹੋ ਜਾ ਲਾ ਦੇ ਹੁਣ।
ਹਾਂ ਵੀ ਫਿਰ ਪਲਕ।
ਦੋਸਤੋ, ਪਹਿਲਾਂ ਤਾਂ
ਲਾ ਦੇ, ਮੇਰਾ ਢਿੱਡ ਘੁੱਟਿਆ ਪਿਆ ਯਾਰ।
ਇੱਕ ਘੰਟਾ ਲਾਉਣਾ, ਲੈ ਘਟਾ ਦਾਣੇ ਇਹਨੂੰ।
ਮੈਨੂੰ ਲੋੜ ਨਹੀਂ, ਮੈਂ ਤਾਂ ਲਾਉਣਾ।
ਲੈ ਘਟਾ, ਨਹੀਂ ਲਾਈ ਨਾ ਯਾਰ।
ਮੈਨੂੰ ਉੱਥੇ ਤੂੰ ਹੀ ਲਾਉ।
ਘਟਾ ਘਟਾ।
ਮੈਨੂੰ ਬੱਚੀ ਬੱਚੀ ਚੱਲਣਾ ਮੈਨੂੰ।
ਇੱਕ ਇੱਕ ਘੰਟਾ ਚੱਲੂ, ਨਹੀਂ ਮੱਚਦਾ, ਘਟਾ ਦਾ।
ਮੈਨੂੰ ਲੋੜ ਨਹੀਂ।
ਦੋਸਤੋ,
ਨਹੀਂ ਨਹੀਂ, ਆ ਲੈ ਘਟਾ ਦਨੇ ਆਪਾਂ, ਘਟਾ ਹੋਰ ਘਟਾ ਦਾਨੇ ਆਪਾਂ, ਘਟਾ
ਨਾ, ਮੈਨੂੰ ਲੋੜ ਨਹੀਂ। ਮੈਨੂੰ
ਦਾਦੂ, ਥੋੜਾ ਥੋੜਾ ਹੀ।
ਤੂੰ ਹੀ ਮੇਰੀ ਉਹ ਲੈ ਕੋ ਲੱਤ ਨਹੀਂ ਲਾਉਣਾ।
ਲੋੜ ਨਹੀਂ, ਮੈਂ ਕਿਹੜਾ ਮੈਂ ਲਾ ਲਾ ਆ ਲਾ ਦੇ, ਆ ਪਾਸਾ ਲਾ ਦੇ,
ਉਹਨਾਂ ਨੂੰ ਬੰਦ ਕਰੋ।
ਆ ਚੱਲ ਇਹ ਆ, ਇੱਕ ਮਿੰਟ ਆਪਾਂ ਘਟਾਉਣੇ ਆ, ਇੱਕ ਮਿੰਟ ਘਟਾਉਣਾ।
ਥੱਲੇ ਪਿਆ ਰਹੂ।
ਇਹ ਆ ਜਾ 55 ਯਾਰ, ਇੱਕ ਮਿੰਟ ਦਾ ਖੜ ਜਾ, ਮੈਂ ਘਟਾਉਣਾ। ਮੈਂ ਬੋਲੀ ਗੱਲ ਕੋਈ ਮਗਰ ਇਹ ਆ ਲੈ।
ਮੈਂ ਉੱਠ ਕੇ ਭਾਜੂ, ਤਾਰ ਦੀ ਖਿੱਚ ਦੂੰ ਮੈਂ।
ਹੋਰ ਹੋਰ ਘੱਟ, ਹੋਰ ਘੱਟ, ਹੋਰ ਘੱਟ।
ਆਹ ਐ ਕਰ, ਮੈਨੂੰ ਲੋੜ ਨਹੀਂ ਹੁਣ ਤੋਂ ਬਾਅਦ।
34 ਕਰਤਾ, ਇੱਕ ਇੱਕ ਸਕਿੰਟ ਦੇ ਵਿੱਚ ਵਿੱਚ ਤੂੰ ਠੀਕ ਹੋ ਜਾਏਗਾ, ਤੂੰ ਦੇਖੀ।
34 ਤਾਂ ਬਹੁਤ ਆ।
34 ਕਰਤਾ, ਘਟੂ ਹੁਣ, ਵਾਧਾ ਤੇ ਨਹੀਂ ਕਰਤਾ।
ਨਹੀਂ, ਮੈਨੂੰ ਲੋੜ ਨਹੀਂ।
ਤੇਰੀ ਫਰੈਂਡ ਦਾ ਫੋਨ।
ਆ ਲੈ 34 ਕਰਤਾ। ਲੈ ਪਲਕ ਦੀ ਫਰੈਂਡ ਦਾ ਫੋਨ ਆ ਗਿਆ। ਨਹੀਂ ਕਿਸੇ ਪਾਸੇ ਨੀ ਜਾਣਾ, ਪਹਿਲੇ ਸਾਡੇ ਨਾਲ ਗੱਲਾਂ ਕਰ ਬਾਈ। ਉਹ ਫੋਨ ਆ ਗਿਆ ਕਿਸੇ ਕੁੜੀ ਦਾ, ਗੁਰਨੂਰ ਹੈ, ਪਤਾ ਨਹੀਂ ਕੂਰ ਹੈ। ਇੱਧਰ ਆ ਜਾ।
ਹੈਲੋ।
ਹੈਲੋ ਸੀਤ, ਕਿਵੇਂ ਆ ਹੁਣ?
ਆ ਜਾ ਹੁਣ, ਪੱਗ ਬੰਨ ਲਈ ਤੂੰ, ਆ ਜਾ ਇੱਧਰ ਗੱਲਾਂ ਕਰੀਏ।
ਆ ਦੇ ਅਮਨਵੀਰ ਵਰਗਾ ਬਾਬਾ।
ਆ ਜਾ ਦੋਸਤਾਂ ਨਾਲ ਗੱਲਾਂ ਕਰੀਏ।
ਅੱਛਾ
ਆ ਦੇਖ ਬਾਬਾ ਵੀ ਦਿਖਾ ਦੇ ਵਿੱਚ।
ਕੀ ਹੋ ਗਿਆ? ਕੰਮ ਮੰਗਾਉਣਾ?
ਆ ਬਾਬਾ ਬਾਬਾ ਦਾ।
ਮੈਂ ਕਰ ਦਿੰਦੀ ਹਾਂ ਸੈਂਡ। ਬਾਕੀ ਬਾਹਲਾ ਤਾਂ ਕਰਾਇਆ ਨਹੀਂ, ਇਕੱਲਾ ਇੰਗਲਿਸ਼ ਦਾ ਕਰਾਇਆ ਗਾ ਜਾਂ ਫਿਰ ਹਿੰਦੀ ਦਾ ਕਰਾਇਆ।
ਬਸ ਕੱਟ, ਆ ਜਾ ਅਮਨ ਵੀਰ, ਐਕਸ਼ਨ ਮਾਰ ਯਾਰ ਤੂੰ।
ਹਾਂ, ਪੂਰਾ।
ਲੈ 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 ਲੈ, ਆ ਕੇ ਪੱਗਾਂ ਪੁੱਛ।
ਮੈਂ
ਪੱਗ ਦੱਸੋ ਯਾਰ ਤੁਹਾਨੂੰ ਕਿਵੇਂ ਲੱਗੀ ਆ ਪਹਿਲਾਂ ਤਾਂ। ਦੋਸਤੋ ਦੱਸੋ ਪੱਗ ਅਮਨਵੀਰ ਦੀ ਕਿਵੇਂ ਲੱਗੀ ਐ ਕਿਵੇਂ?
ਕਰਨ ਦੋਸਤੋ, ਮੈਂ 2 ਮਿੰਟ ਮੇਰੀ ਫਰੈਂਡ ਨੂੰ ਕੰਮ ਸੈਂਡ ਕਰਦਾ,
ਕੰਮ ਬਾਅਦ 2 ਮਿੰਟ ਬਾਅਦ ਚ ਕਰਦੇ, ਫਿਰ ਦੋਸਤ ਵਿਹਲੇ ਨੇਗੇ, ਦੋਸਤਾਂ ਨੇ ਵੀ ਕੰਮ ਲੱਗਣਾ ਹੈ।
ਮੈਨੂੰ ਕਹਿ ਦੇਣਾ।
ਪੰਜ ਦੋਸਤ ਦੇਖਣ ਲੱਗੇ, ਪੰਜੇ ਦੋਸਤੋ ਪਿਆਰ ਦਿਓ, ਲਾਈਕ ਕਰੋ, ਕਮੈਂਟ ਕਰੋ।
ਹੈਲੋ ਗੁਰਸੀਤ, ਮੈਂ ਤੈਨੂੰ 10 ਕੁ ਮਿੰਟਾਂ 'ਚ ਭੇਜਦੀ ਹਾਂ, ਦਿਖਾਉਣਾ ਕਿ ਦੇਖੋ ਅਸੀਂ ਲਾਈਵ ਹੋਵਾਂਗੇ।
ਇਹਦੀ ਪੱਗ ਦੇਖ ਖੜਦਾ ਐਂ ਤਾਂ ਦੱਸਦਾ ਅਮਨ ਵੀਰ ਕਿਵੇਂ ਚਿਣਦਾ ਸੋਹਣਿਆ, ਚਿਣਦਾ ਤੂੰ ਪਗੜੀ ਦੇ ਲੜਵੇ ਹੈਂ।
ਮੈਂ ਤੈਨੂੰ 10-20 ਮਿੰਟਾਂ 'ਚ ਭੇਜਦੀ ਹਾਂ ਹੁਣੀ ਭੇਜਦੀ ਹਾਂ।
ਆ ਜਾਓ ਪਲਕ ਤੇ ਅਮਨ ਵੀਰ ਐਕਟਿੰਗ ਕਰਨਗੇ। ਚਿੜੀ ਬੈਠੀ ਆਰਾਮ ਨਾਲ, ਉਧਰੋਂ ਬਾਪੂ ਦੀ ਥੈਰੇਪੀ ਪੂਰੀ ਐਨ ਜ਼ੋਰਾਂ ਦੇ ਉੱਪਰ ਚੱਲ ਰਹੀ ਹੈ। ਨਾ ਹੁਣ ਤਾਂ ਨਹੀਂ ਗਰਮ ਹੈਗਾ ਨਾ, ਇੱਕ ਘੰਟਾ ਲਾ ਕੇ ਰੱਖਣਾ, ਆਰਾਮ ਆਊ ਫਿਰ।
ਹੁਣ ਪਰੇ ਲਾ ਦੇ ਬਸ ਕਰ। ਮੈਨੂੰ ਘੰਟਾ ਘੁੰਟਾ ਨਹੀਂ ਮੇਰੇ ਤੋਂ ਲੱਗਦਾ ਹੈਗਾ।
ਤੇ ਆਹ ਦੇਖੋ ਜੀ ਇੱਧਰ ਚਿੜੀ ਚਿੜੀ ਮਾਰਦੀ ਆ ਪੂਛਾਂ।
ਮੈਂ ਤਾਂ ਲਾਉਣਾ ਫਿਰ ਟਾਈਮ ਇੱਥੇ
ਹਾਂ ਵੀ ਪਲਕ ਆ ਜਾ।
ਮੇਰਾ ਢਿੱਡ ਭੁੱਕਿਆ ਪਿਆ ਗਾ।
ਮੈਂ ਉਹਨੂੰ ਕਹਿੰਦੀ ਆ ਕਿ ਅਸੀਂ ਲਾਈਵ ਹੋਏ ਹਾਂ।
ਆ ਨਹੀਂ।
ਹਾਂ ਵੀ ਪਲਕ ਲਾਈ ਜਾਂਦੇ ਆ।
ਉਹਨਾਂ ਦਾਦੂ ਤਾਂ ਜ਼ੋਰ ਦੀ ਲਾਉਂਦੇ ਆ। ਦਾਦੂ ਨੇ ਲਾਤਾ ਸਾਰਾ।
ਕੋਈ ਨਹੀਂ,
ਆਰਾਮ ਆ ਗਿਆ ਓਏ।
ਚਲੋ ਅਮਨ ਵੀਰ ਉਹਨੂੰ ਬੰਦ ਕਰਕੇ ਆ, ਭੱਜ ਕੇ ਜਾ।
ਦਾਦੂ ਆਰਾਮ ਆ ਗਿਆ।
ਲੈ ਤੂੰ ਮੋਬਾਈਲ ਫੜ, ਗੱਲਬਾਤ ਕਰਦੇ। ਉਹਨੂੰ ਸੁੱਚ ਬੰਦ ਕਰਿਆ ਪਲਕ ਅਮਨ ਵੀਰ ਉੱਪਰੋਂ। ਉਹ ਜਿਹੜੀ ਥੈਰੇਪੀ ਵਾਲੀ ਲਾਈ ਤੇ ਬਾਈ ਉਹਨੇ ਟੂਹੀ ਕਰਤੀ ਬਾਪੂ ਦੀ ਗਰਮ।
ਅਸੀਂ ਦੋਸਤੋ ਹੁਣੇ ਹੁਣੇ ਸਕੂਲੋਂ ਆਏ, ਹੁਣੇ ਹੁਣੇ ਨਹੀਂ, ਕਾਫੀ ਟਾਈਮ ਹੋ ਗਿਆ। 2:30 ਤੇ ਆਏ ਸੀਗੇ, 2:25 ਤੇ ਆਏ ਸੀਗੇ। ਤੇ ਆ ਕੇ ਅਮਨਵੀਰ ਨੇ ਰੋਟੀ ਵੀ ਨਹੀਂ ਖਾਧੀ, ਪੱਗ ਬੰਨਦਾ ਹੈ।
ਇੱਕ ਐਕਟਿੰਗ ਕਰਨੀ ਹੈ। ਚਲੋ ਪੱਗ ਦਾ ਤਾਂ ਅਮਨਵੀਰ ਸ਼ੌਕੀਨ ਹੈ, ਰੋਟੀ ਖਾਧੀ ਨਹੀਂ, ਰੋਟੀ ਤੋਂ ਬਿਨਾਂ ਹੀ ਪੱਗ ਬੰਨਣ ਲੱਗ ਗਿਆ। ਸਕੂਲੋਂ ਆਉਣ ਸਾਰ ਸਭ ਤੋਂ ਪਹਿਲਾ ਕੰਮ ਅਮਨਵੀਰ ਦਾ ਹੁੰਦਾ ਪੱਗ ਬੰਨਣਾ।
ਪੱਗ।
ਫਿਰ ਉਹਨਾਂ ਨੇ ਦੱਸੋ ਵੀ ਇੱਕ ਚੰਗਾ ਮੈਸੇਜ ਦੇਣਾ, ਕਾਹਦੀ ਐਕਟਿੰਗ ਕਰੀਏ ਆਪਾਂ ਅੱਜ?
ਟੀਚਰ,
ਟੀਚਰ ਦਾ ਹੋ ਗਈ ਬਾਈ।
ਡਰਾਈਵਰ, ਡਰਾਈਵਰ, ਡਰਾਈਵਰ,
ਉਹਨਾਂ ਨੂੰ ਹੋ ਜਾਓ, ਉਹਨਾਂ ਨੂੰ ਹੋ ਜਾਓ ਨਾ, ਇਹਨੂੰ ਕਿਉਂ ਝੁੱਲੀ ਜਾਂਦੇ ਉਹਦੇ ਨਾਲ?
ਡਰਾਈਵਰਸ।
ਚਲੋ ਕੁਛ ਵੀ ਜਿਹੜਾ ਤੁਹਾਡੇ ਮਨ ਚ ਆਉਂਦਾ ਉਹ ਕੋਈ ਕਰੋ। ਉਧਰ ਨੂੰ ਆ ਜਾਓ, ਉਧਰ ਨੂੰ ਆ ਜਾ। ਆ ਜਾ ਚਿੜੀ ਉਰੇ ਆ ਜਾ, ਤੂੰ ਵੀ ਆ ਜਾ। ਉਹ ਚਿੜੀ ਚਿੜੀ ਆਰਾਮ ਨਾਲ ਪਈ ਆ, ਲੱਤਾਂ ਦਿਖਾਇਆ ਮੈਂ ਉਹਨੂੰ।
ਚਿੜੀ ਕਿਸਾਨ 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 ਕਿਸਾਨ।
ਉਹ ਮੈਂ ਦਿਖਾ ਕੇ ਆਇਆ, ਮੈਂ ਚਿੜੀ ਦਿਖਾ ਕੇ ਆਉਣਾ ਪਹਿਲਾਂ। ਲੱਤਾਂ ਨਿਸ਼ਾਲੀ ਪਈ ਆ, ਲੈ ਲੈ ਲੈ, ਆਰਾਮ ਨਾਲ ਪਈ ਐ। ਕੱਪੜੇ ਕਾਲੇ ਕਰ ਲਏ ਚਿੜੀ ਨੇ, ਗੱਡੀ ਦਾ ਯੂਨੀਅਨ ਨਾਲ ਦਾ ਤੇਲ ਨਿਕਲੀ ਜਾਂਦਾ ਥੱਲੋਂ, ਤਾਂ ਕਾਲੇ ਹੋ ਗਏ। ਆ ਜਾ ਪਲਕ ਫਿਰ। ਇਹ ਆ ਗਈ, ਆ ਗਈ, ਆ ਗਈ, ਆ ਗਈ ਚਿੜੀ, ਆ ਗਿਆ।
ਦੋਸਤੋ, ਬਾਲੀਆਂ ਪਤਾ ਨਹੀਂ ਆਪਣੇ ਦੇਖੋ ਕਿੰਨੀ ਕਾਲੀ ਹੋ ਗਈ ਫੇਰ ਤੋਂ ਇਹ।
ਆ ਚਿੜੀ ਪਲਕ ਨਾਲ ਨੱਚ ਕੇ ਤਾਂ ਦਿਖਾ ਦੇ ਫਿਰ।
ਹਜੇ ਨਹੀਂ, ਹਜੇ ਨਾਟ ਇਜ਼ ਤਿਆਰਿੰਗ।
ਚੱਲ ਫਿਰ ਲਾ ਵੀ ਗੱਲਬਾਤ ਕਰ, ਦਰਸ਼ਕਾਂ ਨੇ ਵੀ ਕੋਈ ਕੰਮ ਲੱਗਣਾ।
ਦੋਸਤੋ, ਅਮਨਵੀਰ ਕਹਿੰਦਾ ਪਹਿਲਾਂ ਮੈਂ ਡਰਾਈਵਰ ਦੀ ਐਕਟਿੰਗ ਕਰਨੀ ਹੈ, ਇਸ ਕਾਰਨ ਪਹਿਲਾਂ ਡਰਾਈਵਰ ਦੀ ਕਰਨੀ ਹੈ।
ਡਰਾਈਵਰ ਨਹੀਂ, ਪ੍ਰਿੰਸੀਪਲ।
ਬਸ ਜਿਹੜੀ ਚੱਲ ਬਈ, ਚੱਲ ਜਿਹੜਾ ਕੁਝ ਬਣਨਾ ਤੂੰ ਉਹ ਬਣ ਕੇ ਦਿਖਾ।
ਇਹਨੇ ਪ੍ਰਿੰਸੀਪਲ ਸਰ ਦੀ ਕਰਨੀ ਕਰ ਦੇ, ਕਰ ਦੇ, ਪ੍ਰਿੰਸੀਪਲ ਸਰ ਦੀ ਦੁਬਾਰਾ ਕਰ ਦੇ।
ਚਲੋ
ਪਹਿਲਾਂ ਪੱਗ ਤਾਂ ਦੱਸ ਦੇ ਯਾਰ, ਤੂੰ ਪੱਗ ਕਿਵੇਂ ਬੰਨ੍ਹਦਾ ਹੈ?
ਦੋਸਤੋ, ਬਸ ਚੁਟਕੀਆਂ ਜੀ ਬਲਦਾ ਦੋਸਤੋ, ਆਈ ਨਹੀਂ ਹੈਗਾ ਵੀ ਮੈਂ ਅੱਧਾ ਘੰਟੇ ਲਾਉਣਾ, 10 ਮਿੰਟ ਲਾਉਣਾ,
ਨਹੀਂ ਚੁਟਕੀ ਤਾਂ ਇਹ ਐਂ ਵੱਜ ਗਈ ਫਿਰ
ਬਸ ਐਵੇਂ ਬੰਨ ਦਿੰਦਾ।
ਬਣ
ਹੈਂ।
ਬਣ ਗਈ।
ਸਾਈਕਲ ਚਲਾਉਣਾ ਕਿਵੇਂ ਸਿੱਖਿਆ ਤੀ, ਉਹ ਤਾਂ ਦੱਸ ਦੇ ਫਿਰ।
ਰਾਤ ਨੂੰ
ਦੋਸਤੋ, ਅਸੀਂ ਰਾਤ ਨੂੰ ਸਾਈਕਲ ਚਲਾਉਣੇ ਹੁੰਦੇ ਹਾਂ, ਅਸੀਂ ਰੋਜ਼ ਸ਼ਾਰਟ ਵੀਡੀਓ ਪਾ ਦਾਂਗੇ ਹੁਣ।
ਅੱਜ ਰਾਤ ਵੀ ਉਹ ਚਲਾਵਾਂਗੇ, ਕੱਲ ਵੀ ਚਲਾਇਆ ਸੀਗਾ। ਮੈਂ ਕੱਲ ਇਹਦੇ ਪਿੱਛੇ ਨੂੰ ਜਾਈ ਜਾਵਾਂ ਛੋਟੇ ਸਾਈਕਲ ਨਾਲ,
ਡਰਾਉਂਦਾ ਕਿਵੇਂ ਦੀ?
ਪਿਆ ਲਓ ਵੀ ਸਾਈਕਲ।
ਇਹ ਨਾ ਹੈ ਨਾ ਨਾਲੀ ਵਿੱਚ ਡਿੱਗੀ ਆਇਆ ਸੀ, ਉਹੀ ਬੋਲਦਾ।
ਨਹੀਂ ਉਹ ਤਾਂ ਤੂੰ ਆਪਦੀ ਗਲਤੀ ਨਾਲ ਡਿੱਗਣਾ ਤੀ ਹੈਂ।
ਤੁਹਾਨੂੰ ਦੱਸਦੇ ਹਾਂ ਅਸੀਂ ਕਿੱਡਾ ਵੱਡਾ ਸਾਈਕਲ ਚਲਾਉਂਦੇ ਆ।
ਉਰੇ ਆ ਪਲਕ, ਉਰੇ ਆ, ਮੈਂ ਤੈਨੂੰ ਗੱਲ ਦੱਸਾਂ ਇੱਕ। ਅਸਲ ਦੇ ਵਿੱਚ ਦੋਸਤੋ ਗੱਲ ਕੀ, ਜਿਹੜਾ ਅਸੀਂ ਲਾਈਵ ਵਗੈਰਾ ਹੋ ਜਾਂਦੇ ਹੈਗੇ, ਚਲੋ ਮਨ ਦਾ ਪਰਚਾਵਾ ਜਾਂ ਬੱਚੇ ਖੇਡ ਲੈਂਦੇ ਨੇ 10 ਮਿੰਟ ਹਨਾ, ਹੱਸਣਾ ਖੇਡਣਾ ਮਨ ਕਾ ਚਾਅ, ਠੀਕ ਹੈ। ਐਕਟਿੰਗ ਕਰਕੇ ਦਿਖਾਉਣਗੇ ਹੁਣ ਅਮਨਵੀਰ ਤੇ ਪਲਕ। ਜਲਦੀ ਹੋ ਜਾਓ ਰੈਡੀ।
ਆਵਾਂ ਚੱਲ ਪ੍ਰਿੰਸੀਪਲ ਸਰ।
ਚਿੜੀ ਚਿੜੀ ਬਈ ਸਟੂਡੈਂਟ ਬਣੂਗੀ ਚਿੜੀ ਵੀ। ਚਲੋ ਬਈ ਆ ਜਾ, ਚਲੋ।
ਮੈਂ ਆਵਾਂ? ਓਕੇ, ਮੈਂ ਆ ਰਹੀ ਹਾਂ।
ਅੱਛਾ ਤੂੰ ਆਏਂਗੀ?
Good morning ma'am.
Good morning, good morning. ਆਪਣੀ ਆਪਦੀ ਨੋਟਬੁੱਕ ਦੇ ਦਿਓ। ਪਹਿਲਾਂ ਤਾਂ ਦਿਓ ਤੁਸੀਂ ਨੋਟਬੁੱਕਸ ਜਿਹੜੀਆਂ ਉਹ ਹੋਮਵਰਕ ਵਾਲੀਆਂ ਨੇ। ਜ਼ਿਆਦਾ ਖਾਸ ਨਹੀਂ, ਥੋੜਾ ਬਹੁਤਾ ਠੀਕ ਆ, ਜ਼ਿਆਦਾ ਖਾਸ ਨਹੀਂ ਹੈਗਾ।
ਲੈ ਲੈ,
ਟੈਸਟ ਨੋਟਬੁੱਕ ਦਿਖਾਓ।
ਮੈਂ ਮਾਰੋ ਉਹੀ ਕਹਿ ਦੇਂਗਾ ਮੈਮ।
ਇਹ 10, ਸੱਚੀ 10 ਤੋਂ ਤਿੰਨੇ। ਤੁਹਾਨੂੰ ਪੜ੍ਹਨਾ ਨਹੀਂ ਆਉਂਦਾ? ਤੁਸੀਂ ਪੜ੍ਹਦੇ ਕਿੰਨਾ ਟਾਈਮ ਹੋ ਘਰੇ?
ਜੇਬ ਚੋਂ ਹੱਥ ਕੱਢ।
ਨਹੀਂ ਮੈਮ, ਵੀ ਮੈਮ ਇੱਕ ਵਾਰ, ਇੱਕ ਅੱਧੀ ਵਾਰ 10 ਚੋਂ ਤਿੰਨ ਕੁ ਆ ਜਾਂਦੇ, ਕਿਉਂਕਿ ਜਿੱਦੇ ਅਸੀਂ ਆਉਂਦੇ, ਜਿਵੇਂ ਮੈਂ ਕੱਲ੍ਹ ਨਹੀਂ ਆਇਆ ਸੀ, ਇਹ ਅੱਜ ਟੈਸਟ ਹੋਏਗਾ ਸਵੇਰੇ ਦੇਖ।
ਮੈਮ ਨੂੰ ਬੁੱਧੂ ਬਣਾਉਣੇ ਹੋ ਕੱਲ ਤਾਂ।
ਅੱਜ 1 ਅਪ੍ਰੈਲ ਹੈ, ਅਪ੍ਰੈਲ ਫੂਲ ਬਣਾ ਰਿਹਾ ਤੈਨੂੰ, ਤੈਨੂੰ ਤਾਂ ਪਤਾ ਹੀ ਨਹੀਂ ਫਿਰ।
ਮੈਨੂੰ ਪਤਾ ਹੈ।
ਕੀ ਪਤਾ ਤੈਨੂੰ?
ਅੱਜ ਅਪ੍ਰੈਲ ਫੂਲ ਬਣਾਇਆ ਮੇਰੀ ਫਰੈਂਡਸ ਨੇ ਮੈਨੂੰ
ਦੋਸਤੋ ਮੈਂ
ਕੀ ਬਣਾਇਆ ਫਰੈਂਡ ਜਿਹਨੇ ਕੁੱਟਿਆ ਤੈਨੂੰ?
ਹਾਂ, ਅਭਿਨੂਰ ਫਰੈਂਡ ਨੇ ਕੁੱਟਿਆ ਮੈਨੂੰ।
ਕਿਉਂ ਕੁੱਟਿਆ, ਕਿਵੇਂ ਕੁੱਟਿਆ?
ਉਹ ਪਹਿਲਾਂ ਤਾਂ ਅਸੀਂ ਸਕੂਲ 'ਚ ਉਹਨੇ ਪਤਾ ਹੈ ਨਾ ਮੇਰੇ ਤੋਂ ਕਲਰ, ਮੇਰੇ ਕਲਰਸ ਲੈ ਲਏ। ਮੈਂ ਕਿਹਾ ਵੀ ਹੁਣ ਮੈਂ ਬੈਗ 'ਚ ਪਾ ਦਾਂ, ਅਗਲੇ ਪੀਰੀਅਡ ਸਟਾਰਟ ਹੋ ਗਿਆ। ਉਹ ਕਹਿੰਦੀ ਵੀ ਮੈਨੂੰ ਸਕੈਚ ਦੇ ਦੇ। ਉਹਨੇ ਮੇਰੇ ਉਦੋਂ ਬੁੱਕ ਮਾਰੀ। ਚੱਲ ਮੈਂ ਉਦੋਂ ਗੁੱਸੇ ਹੋ ਗਈ। ਫਿਰ ਮੈਂ ਬੱਸ 'ਚ ਆ ਕੇ ਉਹ ਮੈਂ ਉਹਨਾਂ ਬਹਿ ਗਈ। ਮੈਂ ਉਹਨੂੰ ਆਖਿਆ ਹੈ ਨਾ, ਉਹ ਕਹਿੰਦੀ ਸੌਰੀ ਵੀ ਤੂੰ ਮੇਰੇ ਮਾਰ ਲਈ। ਮੈਂ ਉਹਨੂੰ ਆਖਿਆ ਠੀਕ ਆ ਵੀ ਮੈਂ ਤੇਰੇ ਮਾਰੂੰਗੀ। ਮੈਂ ਕਿਹਾ ਕੱਲ੍ਹ ਨੂੰ ਹੈ ਨਾ, ਕੱਲ੍ਹ ਨੂੰ ਮਾਰ ਲੂੰਗੀ ਮੈਂ, ਮੇਰਾ ਸਟਾਪੇਜ ਆਉਣ ਵਾਲਾ। ਉਹ ਰੁੱਸ ਕੇ ਜੇ ਬਹਿ ਗਈ। ਮੈਂ ਉਹਨੂੰ ਆਖਿਆ ਕੀ ਹੋ ਗਿਆ? ਕਹਿੰਦੀ ਅਪ੍ਰੈਲ ਫੂਲ। ਉਹਨੇ ਫਿਰ ਜ਼ੋਰ ਦੀ ਮੁੱਕੇ ਮਾਰੇ ਮੇਰੇ।
ਦੋਸਤੋ ਕੀ ਮੁੱਕੇ ਮਾਰਨੇ ਜਾਇਜ਼ ਨੇ? ਅਪ੍ਰੈਲ ਫੂਲ ਬਣਾਉਣਾ ਹੱਸ ਖੇਡ ਕੇ ਬਣਾਓ, ਕੋਈ ਇਦਾਂ ਦਾ ਕੰਮ ਕਰੋ ਜਿਹੜਾ ਕੋਈ ਚੰਗਾ ਮੈਸੇਜ ਆਵੇ।
ਦੋਸਤੋ ਮੈਨੂੰ ਖੁਸ਼ੀ ਹੈ ਕਿ ਹਨਾ 12 ਅਪ੍ਰੈਲ ਨੂੰ ਮੇਰਾ ਜਨਮ ਦਿਨ ਹੈ।
ਤੇਰਾ ਜਨਮ ਦਿਨ ਵੀ ਆਪਾਂ ਦੋਸਤਾਂ ਨੂੰ ਲਾਈਵ ਹੋ ਕੇ ਦਿਖਾਵਾਂਗੇ ਦੋਸਤਾਂ ਨੇ, ਪਰ ਉਹ ਹੈਪੀ ਬਰਥਡੇ ਵਾਲਾ ਕਮੈਂਟ ਤਾਂ ਲਿਖਣਾ ਨਹੀਂ ਮੈਨੂੰ ਲੱਗਦਾ।
ਦੋਸਤੋ, ਹੈਪੀ ਬਰਥਡੇ ਵਾਲਾ ਕਮੈਂਟ ਲਿਖ ਦਿਓ ਅਮਨ ਵੀਰ ਦਾ ਬਰਥਡੇ ਆ।
ਚੱਲ ਫਿਰ ਪਲਕ ਦੇਖਦਾ, ਪੰਜ ਬੰਦੇ ਦੇਖਦੇ ਨੇ, ਪੰਜਾਂ ਤੋਂ ਸ਼ੇਅਰ ਕਰਾ ਕੇ ਦਿਖਾ ਤੇ ਪੰਜਾਂ ਤੋਂ ਲਾਈਕ ਕਰਵਾ ਕੇ ਦਿਖਾ।
ਕਰਵਾ ਦੂੰ।
ਦੇਖਦੇ ਫਿਰ ਇਕੱਠੇ ਖੜੋ ਉਰੇ।
ਦੋਸਤੋ, ਹੁਣੀ ਸਾਰੇ ਫਰੈਂਡਸ ਜਿਹੜੇ ਦੇਖ ਰਹੇ ਨੇ, ਪੰਜ ਜਾਣੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਅਮਨਵੀਰ ਨੂੰ ਹੈਪੀ ਬਰਥਡੇ ਲਿਖ ਕੇ ਜ਼ਰੂਰ ਭੇਜੋ ਛੇਤੀ ਤੋਂ ਛੇਤੀ। ਫਿਰ ਅਸੀਂ ਵੀ ਐਕਟਿੰਗ ਕਰਕੇ ਦਿਖਾਉਣੇ ਆ ਤੁਹਾਨੂੰ।
ਦੇਖਦੇ ਆ, ਪਰ ਉਹ ਪੰਜ ਤੋਂ ਚਾਰ ਰਹਿ ਗਏ, ਉਹ ਇੱਕ ਘੱਟ ਹੀ ਗਿਆ, ਤੇਰੇ ਤਾਂ ਲੱਸੀ ਹੋ ਗਈ। ਲੱਸੀ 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 ਲੱਸੀ, ਨਾ ਹੈਪੀ ਨਾ ਬਰਥਡੇ ਨਾ ਕੋਈ ਲਾਈਕ ਨਾ ਕੋਈ ਸਾਈਕ, ਕੁਝ ਨਹੀਂ ਮਿਲਿਆ ਤੈਨੂੰ।
ਦੋਸਤੋ, ਕਰ ਦਿਓ ਹੈਪੀ ਬਰਥਡੇ ਭੇਜ ਦਿਓ ਕੱਲਾ। ਤੂੰ ਕਹਿ ਦੇ।
ਪਲੀਜ਼ ਦੋਸਤੋ, ਪੱਗ ਵਾਲੇ ਵੀਰ ਸਾਰਿਆਂ ਦੇ ਕਿਸੇ ਜਿਵੇਂ ਕਿਸੇ ਨੇ ਮੈਂ YouTube ਤੇ ਪੱਗ ਦੇਖਦਾ ਗਾ, ਉਹਨੂੰ ਸਾਰਿਆਂ ਦੇ ਲਾਈਕ ਬਹੁਤ ਜ਼ਿਆਦਾ ਹੀ ਦਿੰਦੇ ਆ, ਸਾਨੂੰ ਵੀ ਦੇ ਹੀ ਦਿਓ ਇੱਕ ਅੱਧਾ।
ਹਾਏ ਹਾਏ ਯਾਰ, ਇਹ ਗੱਲ ਤੇਰੀ ਬਣਦੀ। ਦੇਖੋ ਇਹ ਗੱਲ ਆ ਦੋਸਤੋ, ਤੁਹਾਡਾ ਤਾਂ ਪਤਾ ਨਹੀਂ ਪਰ ਮੈਨੂੰ ਬੜੀ ਗੱਲ ਚੰਗੀ ਲੱਗੀ ਜਿਹੜੀ ਇਹਨੇ ਛੋਟੀਆਂ ਗੱਲਾਂ 'ਚ ਵੱਡਾ ਸ਼ਬਦ ਆਖਿਆ ਨਾ, ਵੀ ਜਦੋਂ ਮੈਂ ਪੱਗ ਵਾਲੀ ਵੀਡੀਓ ਦੇਖਦਾ। ਤੁਹਾਨੂੰ ਇਹ ਦੱਸਾਂ ਦੋਸਤੋ, ਇਹ ਪੱਗ ਬੰਨਣੀ ਕਿਵੇਂ ਸਿੱਖਿਆ। ਇਹ ਮੋਬਾਈਲ 'ਤੇ ਸ਼ਾਰਟ ਵੀਡੀਓ ਦੇਖਦਾ ਹੁੰਦਾ ਸੀਗਾ, ਜਦੋਂ ਉੱਪਰ ਨੂੰ ਕਰੀ ਜਾਂਦਾ ਨਾ, ਜ਼ਿਆਦਾਤਰ ਪੱਗ ਵਾਲੀਆਂ ਵੀਡੀਓ ਆਉਣ ਲੱਗ ਗਈ। ਜਦੋਂ ਉਹਨੇ ਇੱਕ ਦੋ ਨੂੰ ਲਾਈਕ ਕਰਿਆ, ਤੁਹਾਨੂੰ ਪਤਾ ਵੀ ਜਿਹੜੀ ਚੀਜ਼ ਨੂੰ ਲਾਈਕ ਕਰੀ ਚਲੋ ਉਹੀ ਚੀਜ਼ਾਂ ਆਈ ਜਾਂਦੀਆਂ, ਤਾਂ ਪੱਗ ਵਾਲੀਆਂ ਵੀਡੀਓ ਆਉਂਦੀਆਂ ਰਹੀਆਂ, ਉਹਨਾਂ ਨੂੰ ਦੇਖ ਦੇਖ ਕੇ ਪੱਗ ਬੰਨਣੀ ਸਿੱਖਿਆ। ਤੂੰ ਕਿਹੜੇ ਕਿਹੜੇ ਤਰ੍ਹਾਂ ਦੀ ਪੱਗ ਬੰਨ੍ਹਣ ਵਾਲੇ ਦੱਸ, ਫਿਰ ਤੈਨੂੰ ਦੋਸਤ ਲਾਈਕ ਕਰਨਗੇ।
ਮੈਂ ਪੇਚਾਂ ਵਾਲੀ, ਬਲਾਂ ਵਾਲੀ, 3D ਪੇਚ, ਦਮਾਲਾ ਸਾਹਿਬ।
ਦਮਾਲਾ ਸਾਹਿਬ।
3D ਪੇਚ ਕਿਹਨੂੰ ਕਹਿੰਦੇ ਨੇ?
ਇਹਨੂੰ ਇਹ ਜੀ ਪੱਗ
ਅੱਛਾ,
ਨਹੀਂ
ਹੁੰਦੀ ਹੈ।
ਇੱਕ ਉਹ ਬਰੀਕ ਜੀ ਬਾਲਾਂ ਵਾਲੀ, ਉਹ ਕਾਹਦੇ ਨਾਲ ਪਾਉਣਾ ਹੁੰਦਾ ਬਾਲਾਂ?
ਉਹ ਬਲ ਉਹ ਇੱਕ ਪੱਗ ਪਿੰਨ ਲੈਣਾ ਗਾ, ਪੱਗ ਪਿੰਨ।
ਉਹ ਯਾਰ ਛੇ ਦੇਖਣ ਲੱਗ ਗਏ, ਛੇਆਂ ਨੂੰ ਕਹਦੇ ਵੀ ਪੱਗ ਦੇ ਨਾਂ ਤੇ
ਦੋਸਤੋ, ਪੱਗ ਦੇ ਨਾਂ ਦੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਹੀ ਦਿਓ।
ਦੋਸਤੋ, ਹੁਣ ਤਾਂ ਤੁਸੀਂ ਛੇ ਜਾਣੇ ਦੇਖਣ ਲੱਗ ਗਏ, ਭਾਵੇਂ ਦੋ ਜਾਣੇ ਲਾਈਕ ਕਰ ਦਿਓ, ਭਾਵੇਂ ਦੋ ਜਾਣੇ ਹੈਪੀ ਬਰਥਡੇ ਲਿਖ ਕੇ ਭੇਜ ਦਿਓ। ਅਮਨਵੀਰ ਦਾ ਬਰਥਡੇ ਆਇਆ 12 ਅਪ੍ਰੈਲ ਨੂੰ।
ਦੋਸਤੋ, ਮੈਂ ਬਲ ਵਾਲੀ ਪੱਗ ਪਹਿਲਾਂ ਬਲ ਥੋੜੇ ਬਹੁਤੇ ਬਣਾ ਲੈਣਾ, ਜੋ ਵੱਧ ਬਣਾਉਂਦੇ ਉਹਦਾ ਪੱਗ ਪਿੰਨ ਲੈ ਲੈਣਾ, ਪੱਗ ਪਿੰਨ ਨਾਲ ਐ ਫੇਰੀ ਜਾਂਦਾ ਪਿੱਛੇ ਤੱਕ ਪੂਰਾ, ਫਿਰ ਬਲ ਬਣ ਜਾਂਦੇ। ਪੇਚਾਂ ਵਾਲੀ ਪੱਗ 'ਚ ਬਸ ਹਨਾ ਇਹ ਪੇਂਚ ਕਰਨਾ ਹੁੰਦਾ ਲਾਤਾ, ਜਿਹੜੇ ਬਲ ਜੇ ਪਏ ਹੁੰਦੇ ਉਹਨਾਂ ਨੂੰ ਸਾਫ਼ ਬਾਜ ਨਾਲ ਕਰ ਲਓ। ਮੇਰੇ ਕੋਲ 6-7 ਬਾਜ ਪਏ ਨੇ, ਅੱਧੇ ਗੱਡੀ 'ਚ ਪਏ ਨੇਗੇ।
ਦੋਸਤੋ, ਖੜ ਜਾਓ, ਮੈਂ ਕਾਰ ਵਾਲੀ ਐਕਟਿੰਗ ਮੈਨੂੰ ਪਤਾ ਲੱਗ ਗਈ ਕਿੱਦਾਂ ਕਰਨੀ ਆ। ਅਮਨ, ਤੂੰ ਉਧਰੋਂ ਕਾਰ ਲੈ ਕੇ ਆਏਗਾ, ਮੈਂ ਮੋਬਾਈਲ ਤੇ ਗੱਲ ਕਰਦੀ ਗੱਡੀ ਚਲਾਉਣੀ ਆ।
ਇਧਰੋਂ ਜਾ, ਇਧਰੋਂ ਨਾ ਆਪਣੇ ਥੋੜਾ ਜਿਹਾ ਮੋਬਾਈਲ ਦੀ ਵੀਡੀਓ ਸਾਫ਼ ਨਹੀਂ ਆਉਂਦੀ।
ਮੈਂ ਇਧਰੋਂ
ਸਾਈਕਲ ਲਿਆਉਣਾ ਕਰਦੀ ਹੈ।
ਨਹੀਂ,
ਸਾਡੇ ਨਾਲ ਦੋਸਤੋ ਮੋਬਾਈਲ ਕੰਡ ਮੈਂ ਥੋੜਾ ਜਿਹਾ
ਮੈਂ ਮੋਬਾਈਲ ਚਲਾਉਂਦੀ ਚਲਾਉਂਦੀ ਨਾ ਕਾਰ ਚਲਾਉਂਦੀ।
ਉਰੇ ਜਾ ਕੀ ਉਰੇ ਜੇ ਸਾਫ਼ ਹੁੰਦੀ ਆ ਪੁੱਤ, ਉਰੇ ਜੀ ਆ ਜਾਓ।
ਮੈਂ ਦੇਖੋ, ਮੈਂ ਸਾਈਕਲ ਚਲਾਉਂਦਾ ਹੁੰਦਾ।
ਬਸ ਆ ਗਈ, ਅਮਨ ਆ ਜਾ।
ਚਲ ਆ ਜਾ ਅਮਨ ਪਲਕਾ, ਤੂੰ ਜਲਦੀ ਆ, ਦਰਸ਼ਕਾਂ ਨੇ ਵੀ ਸੌਣਾ ਹੁੰਦਾ। ਉਹ
ਚ ਬੰਦ ਕਰ।
ਕੀ ਆ ਤੁਹਾਨੂੰ?
ਯਾ ਫੋਨ ਤੇ ਗੱਲ ਕਰਦਾ ਰਿਹਾ।
ਮੈਂ ਕਿੱਥੋਂ ਗੱਲ ਕੀਤੀ ਹੈ ਫੋਨ ਤੇ?
ਆ ਆ ਆ ਆ ਗੱਡੀ ਵਾਲੀ ਆਉਂਦੀ ਹੈ।
ਇੱਧਰ ਨੂੰ ਹੋ ਜਾਓ, ਇੱਧਰ ਨੂੰ ਘੁੰਮ ਜਾਓ, ਇੱਧਰ ਨੂੰ ਘੁੰਮ ਜਾਓ।
ਫੋਨ ਤੇ ਫਿਰ ਕਿਸੇ ਦਾ ਅਰਜੈਂਟ ਫੋਨ ਆਇਆ ਸੀਗਾ।
ਚਲੋ।
ਕਿਸੇ ਦਾ ਅਰਜੈਂਟ ਫੋਨ ਆਇਆ ਸੀਗਾ।
ਏਜੰਟ ਦੀ ਬੱਚੀ ਅੱਗੇ ਵੀ ਦੇਖ ਸਕਦੇ ਆ, ਵਿਚਾਰ ਫੋਨ ਬੜੀ ਬੈਠੀ ਹੈਗੀ।
ਤੁਸੀਂ ਵੀ ਫੋਨ 'ਚ ਹੀ ਵੜੇ ਬੈਠੇ ਸੀ।
ਅਸੀਂ ਆਮਨੇ ਸਾਹਮਣੇ ਧਿਆਨ ਦੇ ਰਹੇ ਸੀ, ਉੱਧਰ ਇੱਧਰ ਵੀ ਗੱਡੀ ਆ ਰਹੀ ਸੀ ਤੇ ਇੱਧਰ ਵੀ ਦਿਖਾ ਰਹੇ ਸੀ।
ਗਲਤੀ ਤੁਹਾਡੀ ਆ, ਤੁਹਾਨੂੰ ਪੈਸੇ ਭਰਨੇ ਪੈਣਗੇ।
ਅਸੀਂ ਉੱਥੇ ਹੀ ਪੈਸੇ ਮੰਗਦੇ।
2000 ਰੁਪਏ ਦਾ ਹੈਡਲਾਈਟ ਦਾ ਹੀ ਮੰਨ ਲਓ ਹਨਾ, 40,000 ਰੁਪਇਆ ਦੇ ਦਿਓ।
ਚੁੱਪ ਐਵੇਂ ਫੁੱਫੜੀ ਕੁੜੀ SHO ਹੈ।
ਮੈਂ ਫੁੱਫੜ ਜੀ SHO ਤੋਂ ਵੀ ਵੱਡੇ ਨੇ, ਪ੍ਰਧਾਨ ਮੰਤਰੀ ਨੇ, ਪ੍ਰਧਾਨ ਮੰਤਰੀ।
ਅੱਛਾ, ਇੰਨਾ ਜੋਸ਼। ਮੇਰੇ ਚਾਚੇ ਦੀ ਕੁੜੀ ਪੁਲਿਸ ਵਾਲੀ ਹੈ।
ਮੇਰੇ ਚਾਚੇ ਦੀ ਕੁੜੀ ਫੌਜੀ ਹੈ।
ਮੇਰੇ ਚਾਚੇ ਦੀ ਕੁੜੀ
ਗੱਲ ਕਿੱਧਰੋਂ ਹੋਰ ਤੋਰਦਾ, ਤੈਨੂੰ ਆਇਆ ਵੀ ਮੈਂ ਵਗ ਜੂੰਗੀ। ਮੈਨੂੰ ਪੈਸੇ ਦੇ 40,000 ਰੁਪਇਆ, ਨਹੀਂ ਮੈਂ ਬੁਲਾਉਣੀ ਆ ਪੁਲਿਸ ਵਾਲਿਆਂ ਨੂੰ।
ਉਹਦੀ ਕੁੜਾ ਆਰਮੀ ਮੈਂ ਬਣਾਉਣਾ। ਹੈਲੋ।
ਹੈਲੋ।
ਹੈਲੋ ਦੀਦੀ, ਆਇਆ ਆਪਣੀ ਆਰਮੀ ਨੂੰ ਲੈ ਕੇ।
ਹੈਲੋ ਦੀਦੀ, ਆਰਮੀ ਲੈ ਕੇ ਆ ਜਾਓ ਤੇ ਬਾਕੀ ਸਾਰੇ ਜਿਹੜੇ ਤੁਹਾਡੇ
SHO ਵੀ ਆ ਆ ਗਿਆ ਪਿੱਛੇ ਬੰਦਾ 100।
ਆਹ ਦੇਖੋ ਕਿੰਨੇ ਥੋਥੋਂ ਤਾਂ ਵੱਧ ਹੀ ਨੇ।
ਕਿੰਨੇ ਹੋਣਗੇ? ਮੈਂ ਕਿੰਨੇ ਹੋਣਗੇ?
ਬਾਈ ਪੈਸੇ ਦੇ ਦਿਓ।
ਕਿੰਨੇ ਹੋਣਗੇ?
ਕਿੰਨੇ ਨੇ ਤੁਹਾਡੇ? 40,000 ਰੁਪਏ ਦੇ ਦਿਓ, ਟਾਲਾਂ ਟੂਲਾਂ ਨਹੀਂ ਹੈਗਾ।
ਅਸੀਂ ਉਸੀ ਦਿੰਦੇ ਬਾਈ, ਅਸੀਂ ਨਹੀਂ ਦਿੰਦੇ, ਸਟਾਫ ਹੈ ਚੱਕ ਲਓ ਫਿਰ।
ਉਹ 40,000 ਦੇ ਦਿਓ। ਤੁਹਾਡੀ ਗੱਡੀ ਲੈ ਜਾਂਗੇ ਫਿਰ।
ਪਰ ਧਿਆਨ ਦਿਓ ਫੌਜੀ ਗੱਡੀ ਤੇ।
ਪਹਿਲਾਂ ਤਾਂ ਤੁਸੀਂ ਕਹਿੰਦੇ ਹੋ, ਕਦੇ ਕਹਿੰਦੇ ਹੋ SHO ਆ, ਪੁਲਿਸ ਵਾਲੇ ਆ, ਫਿਰ ਫੌਜੀ ਥੋੜ੍ਹਾ ਨਾ।
ਨਹੀਂ,
ਸਾਡੇ ਤਾਂ ਕਮਾਂਡੋ ਆਏ ਨਾ, ਕਮਾਂਡੋ ਪੂਰੇ ਵੱਡੇ।
ਸਾਡੇ ਆਰਮੀ ਵਾਲੇ ਨੇ।
ਕਮਾਂਡੋ ਉਦੋਂ ਵੀ ਵੱਡੇ ਨੇ।
ਆਰਮੀ ਫੌਜ ਇੱਕੋ ਹੀ ਚੀਜ਼ਾਂ ਹੁੰਦੀਆਂ ਨੇ ਪੁੱਤ, ਤੂੰ ਪੁਲਿਸ ਵਾਲਾ ਬਣਿਆ ਤੇ ਆਰਮੀ ਵਾਲਾ, ਤੁਸੀਂ ਤਾਂ ਉਲਝ ਗਏ। ਉਹਨਾਂ ਨੂੰ ਆਪਣੇ ਵੀਰ, ਉਹਨਾਂ ਨੂੰ ਆ ਜਾ, ਬਾਲ ਲੱਗ ਗਏ ਕਿੰਨੇ ਝਾੜ ਚਿੱਟੇ ਕੱਪੜਿਆਂ ਦੇ ਤੇਰੇ।
ਨਹੀਂ, ਉਦੋਂ ਵੀ ਚਿੱਟੇ ਕੱਪੜੇ।
ਚੰਗੀ ਤਰ੍ਹਾਂ ਝਾੜ ਪਹਿਲਾਂ ਉਹਦੇ ਪਹਿਲ ਕੇ ਬਾਲ ਝਾੜ ਉਹਦੇ ਕੱਪੜਿਆਂ ਦੇ ਬਾਲ ਲੱਗ ਗਏ।
ਮੇਰੀ ਤਾਂ ਐਕਟਿੰਗ ਹੀ ਰਹਿ ਗਈ।
ਦੋਸਤੋ,
ਦੋਸਤੋ, ਐਕਟਿੰਗ ਕਰਦੇ ਕਰਦੇ ਹੋਰ ਹੀ ਉਲਝ ਗਏ।
ਛੱਡ ਫਿਰ।
ਉਹਨਾਂ ਨੂੰ ਆ ਜਾਓ, ਉਹਨਾਂ ਨੂੰ ਆ ਜਾਓ, ਇੱਥੇ ਨੂੰ ਆਓ।
ਬਾਈ ਆਪਦੇ 40,000 ਰੁਪਏ ਦੇ ਕੇ ਮੁੜ ਜਾ।
ਇਹ ਗੱਡੀ ਅਸੀਂ ਨਹੀਂ ਆਂਦਾ ਵਾ, ਗੱਡੀ ਘੇਰ ਲਓ ਇੱਥੇ ਕਿਤੇ।
ਤੁਸੀਂ ਵੀ ਗੱਡੀਆਂ ਘੇਰੋ।
ਓਏ, ਇਹਨਾਂ ਦੇ ਬੰਦਿਆਂ ਨੂੰ ਮਾਰ ਪਹਿਲਾਂ ਇਹਨੂੰ ਮੈਂ ਦੱਸਦਾ।
ਉਹ ਠੀਕ ਆ।
ਦੇਖ ਲੈ।
ਦੇਖ ਲਾ, ਬੰਦੂਕ ਕੱਢ ਲਊ।
ਬੰਦੂਕ ਲੈ ਓਏ, ਬੰਦੂਕ ਦੇ।
ਦੋਹਾਂ ਦੇ ਉੱਤੇ ਕੇਸ ਪੈ ਜੂ, ਸੋਚ ਲਾ।
ਦੇ ਉਹ ਫੜਵਾ ਬੰਦੂਕ।
40,000 ਰੁਪਏ ਦੇ ਦੇ ਚੁੱਪ ਕਰਕੇ।
ਮੈਂ 40 ਮੈਂ
ਤੈਨੂੰ ਦੇਖ, ਖੜ ਜਾ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਸ਼ਾਂਤੀ ਨਾਲ ਗੱਲ ਸੁਣ। ਮੇਰੀ ਗੱਡੀ ਦਾ ਕਿੰਨਾ ਨੁਕਸਾਨ ਹੋਇਆ? 40,000 ਦਾ ਨੁਕਸਾਨ ਆ। ਤੇਰੀ ਗੱਡੀ ਦਾ 20,000 ਦਾ ਨੁਕਸਾਨ ਆ। 20,000 ਪਰ ਤੂੰ 40,000 ਰੁਪਏ ਦੇ ਮੇਰਾ।
20,000 ਹਜ਼ੂਰ ਦੀ ਗੱਲ ਨਹੀਂ, ਤੇਰੀ ਗੱਡੀ ਹੈਡਲਾਈਟ ਫੁੱਟੀ ਹੈ ਤੇ ਥੋੜਾ ਜਿਹਾ ਬੈਂਪਰ। ਮੈਂ
ਬੋਰਨਟ ਸਾਰਾ ਫੁੱਟ ਗਿਆ ਸਮਾਂ, ਮੈਨੂੰ ਤਾਂ ਲੱਗਦਾ 1 ਲੱਖ ਰੁਪਈਆ ਲੱਗ ਜੂ ਸਾਰਾ।
ਬਈ ਮੇਰੀ ਗੱਡੀ ਦੇਖ ਲੈ, ਅੱਗੋਂ ਪੂਰੀ ਉਹ ਹੋ ਗਈ, ਪੂਰੀ ਤਬਾਹ ਹੋ ਗਈ ਅੱਗੇ ਨਾ ਪੂਰੀ ਪਿੱਛ ਗਈ ਨਾ।
ਮੇਰਾ 1 ਲੱਖ।
ਨਹੀਂ, ਜੋ ਗੱਡੀ ਐਕਸੀਡੈਂਟ ਹੋਇਆ ਸੀ, ਮੇਰੇ ਪੈਰ ਪੂਰੇ ਵਿੱਚ ਦੱਬੇ ਹੋਏ ਸੀ, ਮੈਂ ਮਸਾਂ ਨਿਕਲਿਆ ਹੁਣ ਮੈਂ।
ਨਾਲੇ ਤਾਂ ਕਹਿਣਾ ਅੱਗੇ ਕਹਿੰਦਾ ਬੋਲ ਨਾ ਫੁੱਟਿਆ, ਤੇਰੇ ਪੈਰ ਕਿੱਧਰੋਂ ਆ ਗਏ? ਸਾਫ਼ ਤਾਂ ਟਾਕੀ ਖੁੱਲਦੀ ਹੈ, ਸਾਰੇ ਤਾਂ ਟਾਕੀ ਖੋਲੀ ਬੈਠੇ ਨੇ ਇੱਥੇ।
ਕਿੱਥੇ ਉਹਦੀ ਬੈਠੇ? ਪਿਛਲੇ ਵਾਲੇ ਨੇ ਖੁੱਲਦੀ, ਅੱਗੇ ਵਾਲੇ ਜੰਮੀ ਨਹੀਂ ਖੁੱਲਦੀ, ਅੱਗੇ ਵਾਲੇ ਪਿੱਛੋਂ ਨਹੀਂ ਨਿਕਲਦੇ।
ਫਿਰ ਖੋਲਾਂ ਮੈਂ? ਬੋਲ, ਖੋਲਾਂ?
ਮੈਂ ਨਹੀਂ ਪੈਸੇ ਪੂਸੇ ਦਿੰਦਾ।
ਚੱਲ ਮੈਂ ਖੋਲ ਕੇ ਹੀ ਦਿਖਾ ਦਾਂ ਫਿਰ। ਆਏ ਤਾਂ ਤੂੰ ਲੋਟ ਨਹੀਂ ਆਉਂਦਾ।
ਮੈਂ ਨਹੀਂ ਦਿੰਦਾ ਪੈਸੇ।
ਆ ਕੀ ਆ?
ਇਹ ਨਹੀਂ, ਉਧਰ ਤੇ ਨਹੀਂ ਖੁੱਲਦੀ।
ਖੁੱਲ। ਓਹੋ, ਅੱਛਾ, ਉੱਧਰ ਹੀ ਖੁੱਲਦੀ ਨਹੀਂ, ਠੀਕ ਆ ਦੋਸਤੋ।
ਇਹ ਕਿੱਧਰ ਨੂੰ ਚੱਲ ਪਏ?
ਆ ਕੀ ਖੁੱਲਦੀ ਆ? ਕਿੰਨੀ ਸੋਹਣੀ ਗੱਡੀ ਆ। ਲੈ, ਮੈਂ ਤਾਂ ਬਾਹਰ ਵੀ ਆਨੀ ਆ।
ਵੀਰੇ, ਵੀਰੇ, ਐਕਸੀਡੈਂਟ ਹੋਇਆ ਹੋਇਆ ਇਹ।
ਆਪਦਾ ਪੈਸਾ ਦੇ ਦੇ, ਨਹੀਂ ਮੈਂ ਫੜ ਲੂ ਤੇਰੀ ਭੈਣ ਨੂੰ।
ਮੈਂ ਨਹੀਂ, ਮੈਂ ਐ ਸੱਚ ਵਾਲੇ ਉਹਨਾਂ ਫੜੋ।
ਐਕਸੀਡੈਂਟ ਤੈਨੇ ਵੀ ਕਰਵਾਇਆ। ਤੂੰ ਆਉਂਦਾ ਸੀਗਾ, ਤੂੰ ਫੋਨ ਤੇ ਗੱਲ ਕਰਦਾ ਹੁੰਦਾ ਸੀ, ਮੈਂ ਵੀ ਆਉਂਦੀ ਸੀ। ਆਪਦਾ 20,000 ਰੁਪਏ, 40,000 ਰੁਪਏ ਦੇ ਦੇ, ਮੈਂ ਤੇਰਾ 20,000 ਰੁਪਏ ਦੇ ਦੂੰਗੀ, ਮੁੜ ਜਾਓ ਫਿਰ ਆਪਦਾ।
40,000 ਦੀ ਲੋੜ ਹੈ, 20,000 ਫੜ ਲੈ।
ਫਿਰ ਮੈਂ ਤੈਨੂੰ ਜੇ ਤੂੰ 20 ਦੇ ਦੇ, ਲੈ 20 ਫੜਾ।
ਚੱਕ ਚੱਕ 20।
ਮੰਨ ਹੀ ਗਿਆ ਉਹ, ਤੂੰ ਤਾਂ 20,000 ਚ ਮੰਨ ਗਿਆ ਓਏ।
ਲੈ ਲੈ 2000 ਰੁਪਏ ਫੜ, ਚੱਲੋ।
ਫੜੋ ਫੜੋ।
ਉਹ ਚਿੜੀ ਇਹਨਾਂ ਦਾ ਖੇਡ ਦੇਖਦੀ ਦੇਖਦੀ ਮਗਰ ਪੈ ਗਈ ਚਿੜੀ ਇਹਨਾਂ ਦੇ।
ਉਹ ਟਿਕ ਜਾ ਵਾ।
ਦੋਸਤੋ, ਮਜ਼ਾਕ ਕਰ ਲੈਂਦੇ ਹਾਂ, ਹੱਸ ਲੈਂਦੇ ਹਾਂ, ਖੇਡ ਲੈਂਦੇ ਹਾਂ, ਟਾਈਮ ਪਾਸ
ਆ ਫੜੋ ਪੈਸੇ।
ਤੂੰ ਟਿਕਦਾ ਨਹੀਂ ਵਾ।
ਕਰ ਲੈਂਦੇ ਹਾਂ। ਆ ਗਈ ਚਿੜੀ, ਆ ਗਈ ਚਿੜੀ।
ਏ
ਉਹਦੇ ਕਰੀ ਬਾਤ।
ਇਹ ਚਿੜੀ ਦੋਸਤੋ ਕਾਲੀ ਹੋਈ ਖੜੀ ਆ, ਗੱਡੀ ਤੇਲ ਕੱਢਦੀ ਆ ਥੱਲੇ ਉਹਦੇ।
ਦੋਸਤੋ, ਇਸ ਵਿੱਚ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਕਦੇ ਨਸ਼ਾ ਚਲਾ ਕੇ ਨਾ ਗੱਡੀ ਚਲਾਓ ਤੇ ਨਸ਼ਾ ਕਰਕੇ ਕਦੇ ਗੱਡੀ ਨਾ ਚਲਾਓ।
ਨਸ਼ਾ ਚਲਾ ਕੇ ਇੱਕ ਕਰਕੇ
ਤੇ ਫੋਨ, ਜਦੋਂ ਫੋਨ ਤੇ ਆਏ ਲੱਗੇ ਰਹਿਣੇ ਆਪਾਂ ਬਿਜ਼ੀ, ਤਾਂ ਫੋਨ ਚਲਾਉਂਦੇ ਚਲਾਉਂਦੇ ਗੱਡੀ, ਫਿਰ ਫੋਨ ਦੇਖਦੇ ਦੇਖਦੇ, ਫੋਨ ਤੇ ਗੱਲ ਕਰਦੇ ਕਰਦੇ, ਠੀਕ ਹੈ?
ਫੋਨ ਚਲਾਉਂਦੇ ਚਲਾਉਂਦੇ ਗੱਡੀ ਨਾ ਚਲਾਓ ਵੀ।
ਹੂੰ।
ਹੁਣ ਫਿਰ
ਜੋ ਫੋਨ ਤੇ ਗੱਲ ਕਰਦੇ ਕਈ ਵਾਰ ਬਾਈ ਚਾਂਸ ਐਕਸੀਡੈਂਟ।
ਆ ਜਾ ਤੂੰ ਵੀ ਮੈਸੇਜ ਦੇ ਬਾਈ, ਉਹ ਕੀ ਆ, ਮੈਸੇਜ ਦੇ, ਫਿਰ ਬੰਦ ਕਰਨਾ ਆਪਾਂ ਨੇ।
ਆਈ ਪੌੜੇ ਖੂਗੀ।
ਮੈਸੇਜ ਦੇ, ਫਿਰ ਜਵਾਬ ਦੇਈਏ ਆਪਾਂ। ਦੋਨੇ ਨੇ ਇਕੱਠੇ ਕਰੋ ਭੈਣ ਭਾਈ।
ਆ ਪਹਿਲਾਂ ਮੈਂ ਤਾਂ ਪੈਸੇ ਰੱਖ ਫੇਰ ਦਊਂ।
ਪਹਿਲਾਂ ਮੈਂ ਦਿੰਦੀ ਆ,
ਆ ਜਾਓ, ਮੈਸੇਜ ਦੇ ਦਿਓ ਬਸ ਹੁਣ ਦੋਨੇ ਭੈਣ ਭਾਈ।
ਦੋਸਤੋ, ਇੱਕ ਤਾਂ ਜਦੋਂ ਆਪਾਂ ਫੋਨ ਦੇਖਦੇ ਦੇਖਦੇ ਮੰਨ ਲਓ ਆਪਾਂ ਐ ਹੁੰਦਾ ਫੋਨ ਉਧਰ ਉਧਰ, ਕਈ ਵਾਰ ਆਪਾਂ ਫੋਨ 'ਚ ਹੀ ਧਿਆਨ ਹੋ ਜਾਂਦਾ, ਅੱਗੇ ਗੱਡੀ ਆ ਜਾਂਦੀ ਹੈ, ਗੱਡੀ 'ਚ ਗੱਡੀ ਵੱਜੇ ਤਾਂ ਫਿਰ ਆਪਾਂ ਨੂੰ ਐ ਹੋ ਜਾਂਦਾ ਵੀ ਪੁਲਿਸ ਕੇਸ ਹੋ ਜੂ। ਕਈ ਵਾਰ ਤਾਂ ਕੋਈ ਭਜਾ ਕੇ ਹੀ ਲੈ ਜਾਂਦੇ ਨੇ ਗੱਡੀ। ਤੇ ਇੱਕ ਜਦੋਂ ਨਸ਼ਾ ਕਰਕੇ ਗੱਡੀ ਚਲਾਉਂਦੇ ਨੇ, ਉਦੋਂ ਐਕਸੀਡੈਂਟ ਬਹੁਤ ਹੁੰਦੇ ਨੇਗੇ ਰਾਤ ਨੂੰ ਵੀ ਤੇ ਹੂੰ।
ਖਾਸ ਕਰਕੇ ਦਾਰੂ ਪੀ ਕੇ। ਹਾਂ, ਦਾਰੂ ਪੀ ਕੇ, ਮੈਡੀਕਲ
ਨਾਲੇ ਨਸ਼ਾ ਕਰਕੇ।
ਦਾਰੂ ਨਸ਼ਾ ਇੱਕ ਹੀ ਹੋਇਆ।
ਮੈਡੀਕਲ ਨਸ਼ਾ ਕਰਕੇ।
ਦੋਸਤੋ, ਤੁਸੀਂ ਸਾਡੀ ਵੀਡੀਓ ਤੇ ਹੈਪੀ ਬਰਥਡੇ ਭੇਜਿਓ ਪਾਪਾ ਕਿ।
ਤੁਹਾਡੀ ਵੀਡੀਓ ਤੇ ਆ ਗਿਆ 100 ਆ ਗਿਆ ਹੈਪੀ ਬਰਥਡੇ, 500 ਲਾਈਕ ਆ ਗਿਆ, ਇੱਕ ਵੀ ਨਹੀਂ ਆਇਆ ਨਾ ਲਾਈਕ ਨਾ ਹੈਪੀ ਬਰਥਡੇ। ਉਹ ਰੌਲਾ ਪਾਈ ਗਏ ਤੁਸੀਂ।
ਦੋਸਤੋ, ਕੋਈ ਨਹੀਂ, ਸਾਨੂੰ ਪਿਆਰ ਦਿਓ।
ਕੋਈ ਗੱਲ ਨਹੀਂ ਪੁੱਤ, ਕੋਈ ਸਮਾਂ ਆਊਗਾ, ਦੇਖੀ ਕੋਈ ਸਮਾਂ ਆਊਗਾ, ਤੁਹਾਨੂੰ ਲੋਕ ਯਾਦ ਕਰਿਆ ਕਰਨਗੇ।
ਦੋਸਤੋ, ਮੈਂ ਇੱਕ ਚੀਜ਼ ਕਰਕੇ ਦਿਖਾਉਂਗੀ।
ਓਏ ਓਏ, ਦੰਦ ਮਾਰੂਗੀ।
ਮਜ਼ਾ ਆਇਆ।
ਬਾਏ ਕਰ ਦੋ ਪਲਕ ਪੁੱਤ, ਕੋਈ ਨਹੀਂ ਲਾਈਕ ਆਉਣ ਵਾਲਾ ਹਲੇ। ਹਲੇ ਆਪਾਂ ਜਦੋਂ 6 ਮਹੀਨੇ ਲੰਘ ਗਏ, ਉਦੋਂ ਬਾਅਦ ਲੋਕ ਲਾਈਕ ਕਰਨ ਲੱਗਣਗੇ, ਹਲੇ ਨਹੀਂ ਕਰਦੇ ਲਾਈਕ। ਆ ਜਾ ਪਲਕ, ਬੰਦ ਕਰੀਏ ਬਸ ਬੇਟਾ।
ਜਿਹੜੀ ਜੋਸ਼
ਸਤਿ ਸ੍ਰੀ ਅਕਾਲ ਬੁਲਾਓ ਪੁੱਤ ਸਾਰਿਆਂ ਨੂੰ, ਧੰਨਵਾਦ।
ਦੋਸਤੋ, ਸਾਡੀ ਵੀਡੀਓ
ਜਿਨ੍ਹਾਂ ਨੇ ਲਾਈਕ ਨਹੀਂ ਕਰਿਆ, ਉਹਨਾਂ ਦਾ ਵੀ ਧੰਨਵਾਦ ਕਰ ਦਿਓ।
ਦੋਸਤੋ, thank you. ਤੇ ਦੋਸਤੋ, ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਆ ਕਰੋ ਤੇ ਸਾਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ